ਹਾਂਜੀ ਸਰ।
ਪੰਜਾਬ ਅੰਦਰ ਲਾਕਡਾਊਨ ਦੌਰਾਨ ਆਮ ਲੋਕਾਂ ਨੂੰ ਰਾਸ਼ਨ ਨਾ ਮਿਲਣ ਕਰਕੇ ਲੋਕਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਆ ਔਰ ਬੜੀ ਤਰਸਯੋਗ ਹਾਲਤ ਬਣੀ ਹੋਈ ਆ। ਕੇਂਦਰ ਸਰਕਾਰ ਵੱਲੋਂ ਭੇਜੀ ਹੋਈ ਰਾਸ਼ਨ ਅਜੇ ਤੱਕ ਪੰਜਾਬ 'ਚ ਕਿਤੇ ਮੁਹੱਈਆ ਨਹੀਂ ਕਰਵਾਇਆ ਜਾ ਸ- ਰਿਹਾ। ਪੰਜਾਬ ਦੇ ਸਾਢੇ ਸਤਾਰਾਂ ਹਜ਼ਾਰ ਡੀਪੂ ਹੋਲਡਰ ਜਿਹੜੇ ਉਹ ਹੜਤਾਲ ਤੇ ਚਲੇ ਗਏ ਆ ਔਰ ਉਹਨਾਂ ਨੂੰ ਬੜੀ ਵੱਡੀ ਸਮੱਸਿਆ ਆ ਰਹੀ ਆ। ਉਹ ਸੈਨੀਟਾਈਜ਼ਰ ਤੇ ਜਿਹੜਾ ਹੋਰ ਸੁੱਖ ਸਹੂਲਤਾਂ ਦੀ ਮੰਗ ਕਰ ਰਹੇ ਆ। ਇਹਦੇ ਤੇ ਭਾ- ਪੰਜਾਬ ਦੇ ਜਿਹੜੇ ਖੁਰਾਕ ਸਪਲਾਈ ਮੰਤਰੀ ਭਾਰਤ ਭੂਸ਼ਣ ਆਸ਼ੂ ਦਾ ਕੋਈ ਧਿਆਨ ਨਹੀਂ, ਨਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧਿਆਨ ਹੈ। ਤੁਸੀਂ ਦੇਖੋ ਕਿੱਡੀ ਵੱਡੀ ਤਰਸਯੋਗ ਹਾਲਤ ਆ ਕਿ ਜਿੱਥੇ ਰੋਜ਼ ਲੁਧਿਆਣੇ 'ਚ ਲੋਕ ਰਾਸ਼ਨ ਇਕੱਠਾ ਅ, ਜਿਹੜਾ ਲੈਣ ਦੇ ਲਈ ਜਾਂਦੇ ਆ ਜਿਹੜੇ ਗਰੀਬ ਲੋਕ, ਉਹ ਇੱਕ ਪ੍ਰਵਾਸੀ ਮਜ਼ਦੂਰ ਜਿਹੜਾ ਬਾਰ-ਬਾਰ ਜਿਹੜਾ ਉੱਥੇ ਰਾਸ਼ਨ ਲੈਣ ਲਈ ਜਾਂਦਾ ਰਿਹਾ, ਪਰ ਉਹਨੂੰ ਰਾਸ਼ਨ ਨਾ ਮਿਲਣ ਕਰਕੇ ਜਿਹੜਾ ਆ ਉਹ ਕੱਲ ਸੁਸਾਈਡ ਕਰ ਗਿਆ ਆ। ਇਹਦੇ ਲਈ ਜਿਹੜਾ ਪੰਜਾਬ ਦੀ ਸਰਕਾਰ ਜ਼ਿੰਮੇਵਾਰ ਹੈ ਔਰ ਪੰਜਾਬ ਦੇ ਜਿਹੜੇ ਫੂਡ ਸਪਲਾਈ ਦੇ ਮਿਨਿਸਟਰ ਮਿਸਟਰ ਭਾਰਤ ਭੂਸ਼ਣ ਆਸ਼ੂ ਜਿਹੜੇ ਜ਼ਿੰਮੇਵਾਰ ਆ। ਮੈਂ ਬਹੁਜਨ ਸਮਾਜ ਪਾਰਟੀ ਅਹ ਜ਼ਿਲ੍ਹਾ ਜਲੰਧਰ ਦਿਹਾਤੀ ਦਾ ਪ੍ਰਧਾਨ ਹੋਣ ਦੇ ਨਾਤੇ ਜਿਹੜਾ ਬਹੁਜਨ ਸਮਾਜ ਪਾਰਟੀ ਵੱਲੋਂ ਮੰਗ ਕਰਦਾ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਪੰਜਾਬ ਦੇ ਖੁਰਾਕ ਤੇ ਸਪਲਾਈ ਮੰਤਰੀ ਹਨ, ਉਹਨਾਂ ਦੇ ਖਿਲਾਫ ਜਿਹੜਾ ਉਹ ਮੁਕੱਦਮਾ ਦਰਜ ਕੀਤਾ ਜਾਵੇ ਕਿ ਦੋ ਡੀਪੂ ਹੋਲਡਰ ਜਿਹੜੇ ਆ ਉਹਨਾਂ ਨੂੰ ਮਾਰ ਦਿੱਤਾ ਗਿਆ ਔਰ ਇੱਕ ਵਿਅਕਤੀ ਜਿਹੜਾ ਭੁੱਖ ਦੇ ਦੌਰਾਨ ਜਿਹੜੀ ਆ ਉਹ ਅ, ਰਾਸ਼ਨ ਨਾ ਮਿਲਣ ਕਾਰਨ ਜਿਹੜਾ ਆ ਉਹ ਪਰੇਸ਼ਾਨ ਹੋ ਕੇ ਭੁੱਖ ਤੋਂ ਉਹਨੇ ਸੁਸਾਈਡ ਕਰ ਲਿਆ ਔਰ ਬਹੁਤੇ ਲੋਕ ਜਿਹੜੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਆ। ਇਸ ਕਰਕੇ ਇਹ ਆਸ਼ੂ ਜੀ ਦੇ ਖਿਲਾਫ ਜਿਹੜਾ ਉਹ ਮੁਕੱਦਮਾ ਦਰਜ ਹੋਣਾ ਚਾਹੀਦਾ ਆ, ਕਿਉਂਕਿ ਭਾਰਤ ਦਾ ਸੰਵਿਧਾਨ ਜਿਹੜਾ ਆ ਉਹ ਅਲਾਉ ਕਰਦਾ ਕਿ ਪੰਜਾਬ ਦੀ ਸਰਕਾਰ ਜਿਹੜਾ ਸਾਰੇ ਲੋਕਾਂ ਦੇ ਲਈ ਜਿਹੜਾ ਰੋਟੀ, ਕੱਪੜਾ ਔਰ ਮਕਾਨ ਦਾ ਪ੍ਰਬੰਧ ਕਰਨਾ ਇਹਨਾਂ ਦੀ ਡਿਊਟੀ ਆ। ਅੱਜ ਦੇ ਸਮੇਂ 'ਚ ਤਾਂ ਜਿਹੜੀ ਮਹਾਮਾਰੀ ਚੱਲ ਰਹੀ ਆ, ਸਰਕਾਰ ਇਸ ਮਸਲੇ ਦੇ ਵਿੱਚ ਫੇਲੀਅਰ ਆ ਔਰ ਮਾਨਯੋਗ ਪੰਜਾਬ ਦੇ ਰਾਜਪਾਲ ਜਿਹੜਾ ਉਹਨਾਂ ਨੂੰ ਇਸ ਮਸਲੇ ਨੂੰ ਜਿਹੜਾ ਆ ਉਹ ਗੰਭੀਰਤਾ ਨਾਲ ਲੈਣਾ ਚਾਹੀਦਾ ਔਰ ਪੰਜਾਬ ਦੀ ਸਰਕਾਰ ਨੂੰ ਹਦਾਇਤ ਕਰਨੀ ਚਾਹੀਦੀ ਆ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਹਦਾਇਤ ਕਰਨੀ ਚਾਹੀਦੀ ਆ ਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਫੇਲੀਅਰ ਹੋਏ ਆ ਆਪਣੀ ਡਿਊਟੀ ਨਿਭਾਉਣ ਦੇ ਵਿੱਚ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨਾ ਚਾਹੀਦਾ।